ਇੱਥੇ ਜਿਹੜੇ ਏਜੰਟ ਠੱਗ ਫਿਰਦੇ ਆ, ਜਿਨ੍ਹਾਂ ਨੇ ਲੱਖਾਂ ਰੁਪਈਆ, ਕਰੋੜਾਂ ਰੁਪਈਆ ਲੋਕਾਂ ਤੋਂ ਲੁੱਟ ਲਿਆ, ਉਹ ਠੱਗ ਏਜੰਟ ਤਾਂ ਸਰਕਾਰ ਦੇ ਅੱਜ ਨਾਲ ਪਿੱਠ ਨਾਲ ਪਿੱਠ ਮਿਲਾਈ ਬੈਠੇ ਆ। ਸਰਕਾਰ ਉਹਨਾਂ ਨੂੰ ਪਿਆਰ ਦਿੰਦੀ ਆ, ਉਹ ਬਾਹਰ ਨੇ। ਤੇ ਜਿਹੜਾ ਬੰਦਾ ਏਜੰਟਾਂ ਤੋਂ ਲੱਖਾਂ ਕਰੋੜਾਂ ਰੁਪਈਆ ਲੋਕਾਂ ਦੇ ਵਾਪਸ ਕਰਾ ਰਿਹਾ ਹੈ, ਉਹ ਜੇਲ੍ਹ 'ਚ ਹੈ। ਤੇ ਅੱਜ ਮੈਂ ਆਮ ਆਦਮੀ ਪਾਰਟੀ ਵਾਲੇ ਭਰਾਵਾਂ ਨੂੰ ਪੁੱਛਣਾ ਚਾਹੁੰਦਾ, ਪਹਿਲਾਂ ਤੁਸੀਂ ਬੜੇ ਬਿਲਕਦੇ ਸੀ, ਭਾਨੇ ਨੇ ਜੀ ਇੱਕ ਪੁਲਿਸ ਕਰਮਚਾਰੀ ਨੂੰ ਗਾਲਾਂ ਕੱਢੀਆਂ ਜੀ, ਉਹ ਔਖਾ ਬੋਲਿਆ ਜੀ, ਉਹ ਫਲਾਣਾ ਬੋਲਿਆ, ਤੇ ਮੈਂ ਕਿਹਾ ਚਲੋ ਠੀਕ ਹੈ, ਉਦੋਂ ਨਹੀਂ ਆਏ ਲੋਕ, ਠੀਕ ਹੈ, ਭਾਨੇ ਦਾ ਉਹ ਨਿੱਜੀ ਮਸਲਾ ਸੀ। ਪਰ ਮੈਂ ਅੱਜ ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਕਿ ਅੱਜ ਤਾਂ ਪੰਜਾਬ ਦੇ ਲੋਕਾਂ ਦਾ ਮਸਲਾ ਯਾਰ, ਅੱਜ ਤਾਂ ਲੋਕਾਂ ਦੇ ਪੈਸੇ ਕਢਾਉਂਦੇ ਹੋਏ ਨੂੰ ਭਾਨੇ ਨੂੰ ਗ੍ਰਿਫਤਾਰ ਕੀਤਾ, ਸਾਡੀ ਯਾਤਰਾ 'ਚ ਖਰਲ ਪਾਉਣ ਦੇ ਲਈ ਯਾਤਰਾ ਤੋਂ ਆ ਰਿਹਾ ਸੀ, ਉਦੋਂ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਅੱਜ ਕਿਹਦਾ ਮਸਲਾ ਹੈ ਇਹ ਦੱਸੋ, ਇਹ ਲੋਕਾਂ ਨੂੰ ਸਵਾਲ ਹੈ। ਤੇ ਦੂਜਾ ਸਵਾਲ ਹੈ ਮੇਰਾ ਪ੍ਰਸ਼ਾਸਨ ਨੂੰ ਕਿ ਇਹੀ ਏਜੰਟ ਦੇ ਗੇਟ ਦੇ ਅੱਗੇ ਧਰਨਾ ਲਾਇਆ ਸੀ ਲੋਕਾਂ ਨੇ, ਤੇ ਲੈ ਤੁਸੀਂ ਦੱਸ ਦਿਓ ਹੁਣ ਸੌ ਬੰਦਾ ਇਹ ਗੇਟ ਦੇ ਮੂਹਰੇ ਬੈਠਾ, ਜਿਹੜੀ ਲੇਡੀਜ਼ ਨੇ ਪਰਚਾ ਕਟਾਇਆ ਹੈ, ਇਸੇ ਲੇਡੀਜ਼ ਤੋਂ ਲੱਖਾਂ ਰੁਪਏ ਅਗਲੇ ਨੇ ਲੈਣੇ ਆ। ਓਏ ਉਹ ਬੰਦੇ ਅਸੀਂ ਤੁਹਾਡੇ ਕੋਲ ਭੇਜ ਕੇ ਥੱਕ ਗਏ, ਹੰਭ ਗਏ ਵੀ ਪ੍ਰਸ਼ਾਸਨ ਕੋਲੇ ਜਾਓ ਤੁਹਾਡੇ ਹੱਲ ਕਰਨਗੇ, ਉਹ ਤੁਸ ਉਹਨਾਂ ਦਾ ਹੱਲ ਨਹੀਂ ਕੀਤਾ। ਤੇ ਜਿਹੜਾ ਬੰਦਾ ਪੈਸੇ ਕਢਾਉਂਦਾ ਚੱਕ ਕੇ ਉਹ ਲੇਡੀ ਦੇ ਬਿਆਨਾਂ ਦੇ ਆਧਾਰ ਤੇ ਤੁਸੀਂ ਭਾਨੇ ਤੇ ਪਰਚਾ ਕਰਤਾ। ਦੇਖੋ ਯਾਰ, ਦੇਖੋ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ ਬਾਈ। ਜਿਹੜਾ ਬੰਦਾ ਤਾਂ ਪੈਸੇ ਲੁੱਟ ਕੇ ਲੈ ਗਿਆ ਉਹ ਤਾਂ ਆਪਦੇ ਘਰੇ ਬੈਠਾ ਹੈ, ਬਿਆਨ ਦਰਜ ਕਰਾ ਰਿਹਾ ਤੇ ਭਾਨੇ ਤੇ ਪਰਚਾ ਹੋ ਰਿਹਾ ਹੈ। ਤੇ ਜਿਹੜੇ ਬੰਦਿਆਂ ਦੇ ਪੈਸੇ ਐ, ਜਿਹੜੇ ਵਿਚਾਰੇ ਮਜਬੂਰ ਹੋਏ ਹੋਏ ਆ, ਉਹਦੇ ਗੇਟ 'ਚ ਵੀ ਧਰਨਾ ਲਾਏ, ਉਹਨਾਂ ਤੇ ਪਰਚੇ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਐਡੀ ਉਹ ਲੇਡੀਜ਼ ਕਿਹੜੀ ਸੀਐਮ ਦੇ ਕੋਈ ਰਿਸ਼ਤੇਦਾਰ ਹੈ ਜਿਹੜੀ ਉਹਦੀ ਮੰਨ ਕੇ ਪ੍ਰਸ਼ਾਸਨ ਨੇ ਭਾਨੇ ਤੇ ਪਰਚਾ ਕੱਟਤਾ ਬਈ? ਜਦੋਂ ਸਬੂਤਾਂ ਤਹਿਤ ਉਹ ਲੇਡੀ ਤੋਂ ਜਿਹੜੇ ਬੰਦਿਆਂ ਨੇ ਪੈਸੇ ਲੈਣੇ ਆ ਉਹਨਾਂ ਦੇ ਬਿਆਨਾਂ ਤੇ ਕਿਉਂ ਨਹੀਂ ਉਸ ਲੇਡੀ ਤੇ ਪਰਚਾ ਕੀਤਾ ਕਦੇ? ਇੱਥੋਂ ਪਤਾ ਲੱਗਦਾ ਕਿ ਸਰਕਾਰ ਮਿਲੀ ਹੋਈ ਹੈ। ਏਜੰਟਾਂ ਤੇ ਸਰਕਾਰ ਦਾ ਇੱਕੋ ਕੰਮ ਹੈ। ਜਿਹੜਾ ਕਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਵੀ ਪੰਜਾਬ ਅੱਜ ਵੀ ਪੰਜਾਬ ਲੁੱਟਿਆ ਜਾ ਰਿਹਾ ਹੈ, ਆ ਤੇਰੇ ਸਾਹਮਣੇ ਹੈ। ਜੇ ਅਸੀਂ ਇਕੱਠੇ ਹੋ ਕੇ ਲੋਕਾਂ ਦੇ ਪੈਸੇ ਕਢਾਉਣੇ ਤੁਹਾਡੇ ਤੋਂ ਉਹ ਨਹੀਂ ਜਰੇ ਜਾਂਦੇ। ਜੇ ਕੋਈ ਇੱਥੇ ਆ ਕੇ ਅੰਮ੍ਰਿਤ ਛਕਾਉਂਦਾ, ਭਾਈ ਅੰਮ੍ਰਿਤਪਾਲ ਵਰਗਾ, ਉਹ ਨਹੀਂ ਤੁਹਾਡੇ ਤੋਂ ਜਰਿਆ ਜਾਂਦਾ। ਜੇ ਇੱਥੇ ਲੱਖੇ ਸਿਧਾਣੇ ਵਰਗਾ ਕੁੜੀਆਂ ਦੇ ਰੌਲੇ ਨਿਮੇੜਦਾ, ਪੰਜਾਬ ਦੇ ਗਰਾਊਂਡ ਪੱਧਰ ਤੇ ਕੰਮ ਕਰਦਾ, ਨੌਜਵਾਨੀ ਨੂੰ ਬਚਾਉਂਦਾ, ਉਹ ਨਹੀਂ ਤੁਹਾਡੇ ਤੋਂ ਜਰਿਆ ਜਾਂਦਾ। ਤੁਸੀਂ ਕਰਨਾ ਕੀ ਚਾਹੁੰਦੇ ਹੋ ਇਹ ਗੱਲ ਦੱਸੋ, ਕਰਨਾ ਕੀ ਚਾਹੁੰਦੇ ਹੋ ਇਹ ਗੱਲ ਦੱਸੋ। ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜੇ ਤੁਹਾਡੀ ਇਹ ਹੈ।
ਜੇ ਤੁਸੀਂ ਸਹੀ ਚੱਲੋ, ਜੇ ਪ੍ਰਸ਼ਾਸਨ ਲੋਕਾਂ ਦੇ ਕੰਮ ਕਰੇ ਤਾਂ ਅਦਾਲਤਾਂ ਲਾਉਣ ਦੀ ਲੋੜ ਨਹੀਂ ਪੈਣੀ, ਸਾਨੂੰ ਬੈਠਣ ਦੀ ਲੋੜ ਨਹੀਂ ਪੈਣੀ, ਲੋਕ ਸਾਡੇ ਕੋਲੇ ਨਹੀਂ ਆਉਣਗੇ। ਪਰ ਬਦਲਾਖੋਰੀ ਤੇ ਜ਼ਰੂਰ ਉਤਰ ਆਈ ਹੈ ਸਰਕਾਰ। ਆ ਪਰਚਾ ਮਿੰਟਾਂ 'ਚ ਦਰਜ ਕਰਕੇ ਉਹ ਭਾਨੇ ਨੂੰ ਗ੍ਰਿਫਤਾਰ ਵੀ ਕਰਕੇ ਲੈ ਗਏ। ਉਹ ਇੱਥੇ ਚਿੱਟੇ ਵਾਲੇ ਕਿੰਨੇ ਫਿਰਦੇ ਆ ਵੇਚਣ ਵਾਲੇ ਬਈ, ਉਹਨਾਂ ਤੇ ਕਿਉਂ ਨਹੀਂ ਪਰਚਾ ਕੀਤਾ, ਉਹਨਾਂ ਨੂੰ ਕਿਉਂ ਨਹੀਂ ਚੱਕਿਆ? ਇੱਥੇ ਕਿੰਨੇ ਠੱਗ ਲਟੇਰੇ ਫਿਰਦੇ ਆ, ਕਿੰਨੇ ਇੱਥੇ ਗੈਂਗਸਟਰ ਤੁਰੇ ਫਿਰਦੇ ਆ, ਉਹਨਾਂ ਤੇ ਪਰਚੇ ਕਿਉਂ ਨਹੀਂ, ਉਹਨਾਂ ਨੂੰ ਕਿਉਂ ਨਹੀਂ ਚੁੱਕਿਆ, ਕਦੇ ਗ੍ਰਿਫਤਾਰ ਕੀਤਾ? ਕਿੰਨੇ ਇੱਥੇ ਠੱਗ ਏਜੰਟ ਫਿਰਦੇ ਆ, ਉਹਨਾਂ ਤੇ ਕਿਉਂ ਨਹੀਂ ਕਦੇ ਪਰਚਾ ਹੋਇਆ? ਪਰਚਾ ਉਹਨਾਂ ਤੇ ਹੁੰਦਾ ਜਿਹੜੇ ਲੋਕਾਂ ਦੇ ਹੱਕ ਦੀ ਗੱਲ ਕਰਦੇ ਆ, ਪਰਚਾ ਉਹਨਾਂ ਤੇ ਹੁੰਦਾ ਜਿਹੜੇ ਲੋਕਾਂ ਨਾਲ ਖੜਦੇ ਆ। ਇੱਥੇ ਸਾਨੂੰ ਕੋਈ ਪਰਚਿਆਂ ਤੋਂ ਡਰ ਨਹੀਂ, ਇੱਥੇ ਸਾਨੂੰ ਕੋਈ ਜੇਲ੍ਹਾਂ ਤੋਂ ਡਰ ਨਹੀਂ। ਇਹ ਤਾਂ ਜਿੱਦੇ ਤੁਰੇ ਸੀ ਉਦੇ ਅਸੀਂ ਇਹ ਸੋਚ ਕੇ ਤੁਰੇ ਸੀ ਕਿ ਇਸ ਰਾਹ ਤੇ ਪਰਚੇ ਵੀ ਹੋਣਗੇ, ਜੇਲ੍ਹਾਂ ਵੀ ਹੋਣਗੀਆਂ, ਪਰ ਲੋਕਾਂ ਨੂੰ ਜਾਗਰੂਕ ਕਰਨ ਦਾ ਇਹ ਇਹ ਰਾਹ ਹੁੰਦਾ ਇੱਕ। ਅੱਜ ਜੇ ਭਾਨੇ ਨੂੰ ਗ੍ਰਿਫਤਾਰ ਕਰ ਲਿਆ ਕੋਈ ਗੱਲ ਨਹੀਂ, ਤੁਹਾਡੇ ਹੱਥ ਪਾਵਰ ਹੈ, ਤੁਸੀਂ ਕਰ ਸਕਦੇ ਹੋ। ਇਹ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਇਹ ਟਾਈਮ ਆਉਂਦਾ ਹੁੰਦਾ ਭਗਵੰਤ ਸਿਆਂ, ਇੰਨਾ ਹੰਕਾਰ ਨਾ ਕੁਰਸੀ ਤੇ ਬਹਿ ਕੇ ਇੰਨਾ ਹੰਕਾਰ ਨਾ ਕਰ, ਇਹ ਕੁਰਸੀ ਪਤਾ ਨਹੀਂ ਕਦੋਂ ਕਿਹਦੇ ਕੋਲੇ ਵਗ ਜੇ, ਇਹ ਕੁਰਸੀ ਦਾ ਕੋਈ ਪਤਾ ਨਹੀਂ। ਬਾਦਲ ਕੇ ਕਹਿੰਦੇ ਸੀ ਪੱਚੀ ਸਾਲ ਰਾਜ ਕਰਾਂਗੇ, ਉਹ ਬੈਠੇ ਆ। ਇਸ ਕਰਕੇ ਭਗਵੰਤ ਸਿਆਂ, ਇਹ ਜਿਹੜਾ ਤੇਰਾ ਹੰਕਾਰ ਹੈ, ਇਹ ਹੰਕਾਰ ਨੂੰ ਪ੍ਰਮਾਤਮਾ ਹੀ ਤੋੜੂਗਾ, ਉਹ ਵਾਹਿਗੁਰੂ ਤੋੜੂਗਾ, ਜਿਹੜੇ ਜਿਹੜੇ ਵਾਹਿਗੁਰੂ ਤੇ ਵੀ ਤੂੰ ਉਂਗਲ ਚੁੱਕਦਾ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਦੇਖ ਲਓ ਬਾਈ, ਤੁਹਾਡੇ ਸਾਹਮਣੇ ਕਿਵੇਂ ਧੱਕਾ ਹੋ ਰਿਹਾ ਹੈ, ਕਿਵੇਂ ਸ਼ਰੇਆਮ ਇੱਕ ਬੰਦਾ ਜਿਹੜਾ ਏਜੰਟਾਂ ਤੋਂ ਪੈਸੇ ਕਢਾਉਂਦਾ ਹੈ, ਘਰੇ ਆਪਦੇ ਅਦਾਲਤ ਲਾਉਂਦਾ ਹੈ, ਉੱਥੇ ਰੋਜ਼ ਸੌ, ਦੋ ਸੌ, ਚਾਰ ਸੌ ਬੰਦਾ ਆਉਂਦਾ ਹੈ ਤੇ ਉਹ ਆਪਦੀਆਂ ਆਪਦੇ ਦੁੱਖ ਸੁਣਾਉਂਦਾ ਤੇ ਅਸੀਂ ਏਜੰਟਾਂ ਨੂੰ ਫੋਨ ਲਾਉਣੇ ਆ ਤੇ ਉਹੀ ਏਜੰਟ ਐਫ ਆਈ ਆਰ ਦਰਜ ਕਰਾਉਂਦੇ ਆ, ਬਿਆਨ ਦਿੰਦੇ ਆ ਤੇ ਉਹੀ ਚੱਕ ਕੇ ਪ੍ਰਸ਼ਾਸਨ ਪਰਚਾ ਦੇ ਦਿੰਦੀ ਹੈ ਤੇ ਛੇਤੀ ਗ੍ਰਿਫਤਾਰ ਕਰਕੇ ਵੀ ਲੈ ਜਾਂਦੇ ਆ, ਜਿਵੇਂ ਕੋਈ ਭਾਨਾ ਭਗੌੜਾ ਹੁੰਦਾ ਜਾਂ ਭੰਨ ਜਿਵੇਂ ਜਿਵੇਂ ਕੋਈ ਗੈਂਗਸਟਰ ਹੁੰਦਾ ਐਵੇਂ ਗ੍ਰਿਫਤਾਰ ਕਰਦੇ ਆ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਲੋਕੋ ਖੜ ਜਿਆ ਕਰੋ ਬਾਈ, ਜਦੋਂ ਕੋਈ ਬੰਦਾ ਪੰਜਾਬ ਦੇ ਲਈ ਕੰਮ ਕਰ ਰਿਹਾ ਹੁੰਦਾ, ਲੋਕੀ ਨਾ ਖੜੇ, ਜੇ ਲੋਕਾਂ ਨੇ ਹਾਮੀ ਨਾ ਭਰੀ ਤਾਂ ਤੁਹਾਡੇ ਲਈ ਕੋਈ ਨਹੀਂ ਬੋਲਣ ਵਾਲਾ ਉੱਠਣਾ, ਤੁਹਾਡੇ ਲਈ ਕਿਸੇ ਨੇ ਨਹੀਂ ਬੋਲਣਾ। ਅੱਜ ਪਤਾ ਲੱਗ ਜੂਗਾ ਕਿ ਕਿੰਨੇ ਕੁ ਲੋਕ ਪਹੁੰਚਦੇ ਆ ਲੁਧਿਆਣੇ, ਜਿਹੜੇ ਜਿਹੜੇ ਲੋਕਾਂ ਦੇ ਪੈਸੇ ਕਢਾਏ ਅੱਜ ਪਤਾ ਲੱਗ ਜੂ ਕਿੰਨੇ ਕੁ ਆਉਂਦੇ ਆ। ਪਰ ਸਾਡੇ ਲੋਕਾਂ ਨੂੰ ਆ ਬਸ ਫੇਸਬੁੱਕਾਂ ਤੇ ਦੇਖ ਲਿਆ ਵੀਡੀਓ, ਵੀਡੀਓ ਦੇਖ ਲਈ ਤੇ ਰਜਾਈਆਂ ਦੱਬਤੀਆਂ ਦੁਬਾਰੇ, ਵੀਡੀਓ ਦੇਖ ਕੇ ਦੁਬਾਰੇ ਰਜਾਈਆਂ ਦੱਬਤੀਆਂ। ਐਵੇਂ ਪੰਜਾਬ ਦੇ ਲੋਕੋ ਕੰਮ ਨਹੀਂ ਚੱਲਣਾ। ਇਹ ਅੱਜ ਅੱਜ ਸਾਡੇ ਤੱਕ ਇਹ ਪਹੁੰਚੇ ਨੇ, ਕੱਲ੍ਹ ਨੂੰ ਤੁਹਾਡੇ ਤੱਕ ਵੀ ਪਹੁੰਚਣਗੇ। ਸਾਡਾ ਤਾਂ ਕੰਮ ਹੀ ਇਹ, ਅਸੀਂ ਕਿਹੜਾ ਹਟਣਾ ਇਹਨਾਂ ਤੋਂ, ਡਰ ਕੇ ਹਟਦੇ ਤਾਂ ਹੈ ਨਹੀਂ ਵੀ ਅਸੀਂ ਆਪਦੇ ਘਰਾਂ 'ਚ ਬਹਿ ਜਾਂਗੇ। ਸਾਡਾ ਤਾਂ ਰਾਹ ਇਹ ਤਿਆਰ ਹੈ ਕਿ ਲੋਕਾਂ ਦੇ ਨਾਲ ਖੜਨਾ, ਪੰਜਾਬ ਨਾਲ ਖੜਨਾ। ਪੰਜਾਬ ਨੂੰ ਕਦੇ ਪਿੱਠ ਨਹੀਂ ਦਿਖਾਵਾਂਗੇ। ਪਰ ਪੰਜਾਬ ਦੇ ਲੋਕੋ, ਜਿਹੜਾ ਬੰਦਾ ਮੂਹਰੇ ਲੱਗਿਆ ਹੁੰਦਾ ਉਹਦੇ ਨਾਲ ਖੜ ਜਿਆ ਕਰੋ, ਉਹਦੀਆਂ ਲੱਤਾਂ ਨਾ ਖਿੱਚਿਆ ਕਰੋ। ਇਸ ਕਰਕੇ ਜਦੋਂ ਵੀ ਕੋਈ ਪ੍ਰੋਗਰਾਮ ਮਿਲਦਾ ਤਾਂ ਵੱਧ ਤੋਂ ਵੱਧ ਵੱਡੇ ਕਾਫਲੇ ਲੈ ਕੇ ਪਹੁੰਚਿਓ ਤਾਂ ਜੋ ਸਰਕਾਰ ਦੀਆਂ ਅੱਖਾਂ ਖੁੱਲਣ।
ਅੱਜ ਲੜਾਈ ਭਾਨੇ ਸਿੱਧੂ ਦੀ ਨਹੀਂ ਹੈ। ਜਿਹੜੇ ਭਾਨੇ ਸਿੱਧੂ ਨੂੰ ਨਫ਼ਰਤ ਕਰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅੱਜ ਲੜਾਈ ਠੱਗ ਏਜੰਟ ਅਤੇ ਪੰਜਾਬ ਦੇ ਲੋਕਾਂ ਦੀ ਹੈ। ਹੁਣ ਤੁਸੀਂ ਖੜਨਾ, ਲੋਕਾਂ ਨਾਲ ਖੜਨਾ ਜਿਹੜੇ ਲੋਕ ਠੱਗੇ ਜਾ ਰਹੇ ਨੇ, ਜਾਂ ਉਹਨਾਂ ਨਾਲ ਖੜਨਾ ਜਿਹੜੇ ਲੋਕ ਠੱਗ ਰਹੇ ਨੇ ਲੋਕਾਂ ਨੂੰ? ਏਜੰਟਾਂ ਨਾਲ ਖੜਨਾ ਤਾਂ ਤੁਹਾਡੀ ਮਰਜ਼ੀ ਹੈ, ਜੇ ਲੋਕਾਂ ਨਾਲ ਖੜਨਾ ਤਾਂ ਤੁਹਾਡੀ ਮਰਜ਼ੀ ਹੈ। ਨਹੀਂ, ਇਹ ਅੱਜ ਇਹ ਜਿਹੜਾ ਆਰਾ ਏਜੰਟਾਂ ਨਾਲ ਚੱਲ ਰਿਹਾ ਹੈ, ਜਿਹੜਾ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਲੁੱਟ ਕੇ ਲਿਜਾ ਰਹੇ ਨੇ, ਇਹ ਕੱਲ ਨੂੰ ਬੱਚੇ ਤੁਸੀਂ ਵੀ ਬਾਹਰ ਭੇਜੋਗੇ, ਮੈਨੂੰ ਇਹ ਵੀ ਪਤਾ ਹੈ, ਬੱਚੇ ਤੁਸੀਂ ਵੀ ਭੇਜਣੇ, ਫਿਰ ਕੱਲ ਨੂੰ ਇਹ ਆਰਾ ਤੁਹਾਡੇ ਤੇ ਵੀ ਚੱਲੂਗਾ। ਜਦੋਂ ਆਪਦੇ ਘਰੇ ਅੱਗ ਆਉਂਦੀ ਹੈ ਫਿਰ ਪਤਾ ਲੱਗਦਾ ਹੈ। ਪਰ ਮੈਂ ਸਰਕਾਰ ਦੀ ਇਹ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਕਿ ਸਰਕਾਰ ਇੰਨੀ ਇੰਨੀ ਕੁ ਮਾੜੀ ਹੈ ਕਿ ਗੱਲਾਂ ਹੀ ਛੱਡ ਦੋ ਯਾਰ। ਇੰਨਾ ਕੁ ਡਰ ਜਾਂਦੀ ਹੈ ਜੇਕਰ ਬੰਦਾ ਕੋਈ ਕੰਮ ਕਰਦਾ, ਗਰਾਊਂਡ ਤੇ ਉਤਰਦਾ, ਇੰਨਾ ਕੁ ਭਗਵੰਤ ਮਾਨ ਦੇ ਅੰਦਰ ਜੈਲਸ ਭਰਿਆ ਜਾਂਦਾ ਕਿ ਯਾਰ ਇਹ ਬੰਦਾ ਕੰਮ ਕਿਉਂ ਕਰ ਰਿਹਾ। ਭਗਵੰਤ ਸਿੰਘ, ਇੱਥੇ ਤੂੰ ਹੀ ਨਹੀਂ ਇਕੱਲਾ ਵੀ ਤੂੰ ਹੀ ਸਭ ਕੁਝ ਕਰੇਗਾ, ਇੱਥੇ ਲੋਕ ਆਪਦੇ ਆਪ ਕਰ ਲੈਣਗੇ। ਤੇਰੇ ਤੇ ਆਸ ਸੀ, ਵੱਜੀ ਸੀ, ਦੋ ਵਾਰੀ ਤੈਨੂੰ ਐਮਪੀ ਬਣਾਇਆ ਸੰਗਰੂਰ ਦੇ ਲੋਕਾਂ ਨੇ, ਫਿਰ ਤੈਨੂੰ ਮੁੱਖ ਮੰਤਰੀ ਬਣਾਤਾ। ਤੇਰੇ ਚੁਟਕਲੇ ਸੁਣ ਸੁਣ ਕੇ, ਹਾਸੀਆਂ ਖੇਡੀਆਂ ਵਾਲਾ ਬੰਦਾ ਮੁੱਖ ਮੰਤਰੀ ਅੱਜ, ਤੇਰੇ ਚੁਟਕਲੇ ਸੁਣ ਸੁਣ ਕੇ ਤੈਨੂੰ ਮੁੱਖ ਮੰਤਰੀ ਬਣਾਤਾ। ਪਰ ਆਜ ਆ ਤੇਰੇ ਤੇ ਆਸ ਨਹੀਂ ਸੀ ਕਿ ਤੂੰ ਐਵੇਂ ਐਵੇਂ ਕਿੜਾਂ ਕੱਢੇਗਾ, ਐਵੇਂ ਪਰਚੇ ਦੇਂਗਾ, ਐਵੇਂ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਦੇ ਹੱਥ ਬੰਨ ਕੇ ਤੂੰ ਪਰਚੇ ਕਰਾਏਗਾ। ਇਹ ਪ੍ਰਸ਼ਾਸਨ ਦੇ ਹੱਥ ਬੰਨੇ ਹੋਏ ਆ ਉੱਪਰੋਂ, ਜਿਵੇਂ ਉੱਪਰੋਂ ਆਰਡਰ ਆਉਂਦੇ ਆ ਪ੍ਰਸ਼ਾਸਨ ਵਾਲੇ ਭਰਾ, ਉਵੇਂ ਕਰਨਾ ਪੈਂਦਾ ਉਹਨਾਂ ਨੂੰ। ਨਹੀਂ ਉਹਨਾਂ ਨੂੰ ਚੱਕ ਕੇ ਕਿਸੇ ਨੂੰ ਪਠਾਨਕੋਟ ਠੋਕਦੇ ਆ, ਕਿਸੇ ਨੂੰ ਮੋਗੇ ਠੋਕਦੇ ਆ। ਅਸੀਂ ਸਾਰਾ ਸਾਰਾ ਕਸੂਰ ਪ੍ਰਸ਼ਾਸਨ ਵਾਲੇ ਭਰਾਵਾਂ ਦਾ ਨਹੀਂ ਕੱਢਦੇ, ਪਤਾ ਹੈ ਕਿ ਉੱਪਰੋਂ ਪ੍ਰੈਸ਼ਰ ਪਾਉਂਦੇ ਆ, ਕਹਿੰਦੇ ਆ ਉੱਪਰੋਂ ਵੀ ਆਹ ਫਲਾਣੇ ਬੰਦੇ ਦੇ ਪਰਚਾ ਦਿਓ, ਨਹੀਂ ਤੁਹਾਡੀ ਬਦਲੀ ਕਰਾਂਗੇ। ਇਹ ਉਹੀ ਕੁਝ ਚੱਲ ਰਿਹਾ ਜਿਵੇਂ ਪਹਿਲਾਂ ਚੱਲਦਾ ਸੀ, ਇਹ ਜਿਵੇਂ ਪਿਛਲੀਆਂ ਸਰਕਾਰਾਂ ਕਰਦੀਆਂ ਸੀ ਉਵੇਂ ਹੀ ਸਭ ਕੁਝ ਹੁਣ ਚੱਲ ਰਿਹਾ। ਕੁਝ ਨਹੀਂ ਬਦਲਿਆ, ਕੱਖ ਨਹੀਂ ਬਦਲਿਆ, ਸਾਰਾ ਕੁਝ ਉਵੇਂ ਹੀ ਹੈ। ਇਸ ਕਰਕੇ ਲੋਕੋ ਖੜਨਾ ਸਿੱਖ ਲਓ। ਜੇ ਅੱਜ ਭਾਨੇ ਨਾਲ ਹੋਈ ਹੈ, ਕੱਲ ਨੂੰ ਤੁਹਾਡੇ ਨਾਲ ਹੋਊਗੀ। ਦੇਖ ਲਿਆ ਹੁਣ ਅਸੀਂ ਪਹਿਲਾਂ ਕਹਿੰਦੇ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਖਰਲ ਪਾਉਣਾ ਹੀ ਪਾਉਣਾ ਯਾਤਰਾ 'ਚ ਵੀ, ਤੇ ਜਿਹੜਾ ਬੁੱਧਵਾਰ ਨੂੰ ਭਾਨਾ ਬਹਿੰਦਾ ਉਹ 'ਚ ਵੀ। ਇਹਨਾਂ ਦੇ ਭਾਨਾ ਅੱਖਾਂ 'ਚ ਰੜਕਦਾ ਸੀ, ਕਿਉਂਕਿ ਜਦੋਂ ਏਜੰਟ ਇਹਨਾਂ ਦੇ ਮਿੱਤਰ ਹੈ ਸਰਕਾਰ ਦੇ, ਤੇ ਜਦੋਂ ਉਹ ਜਾ ਕੇ ਕਹਿੰਦੇ ਆ ਅਸੀਂ ਤੁਹਾਡੇ ਆ ਜਿਹੜੇ ਟੈਂਟ ਨੇ ਜੀ ਇਹ ਲਾ ਦਾਂਗੇ, ਬੁਲਟ ਪ੍ਰੂਫ ਟੈਂਟ ਲਾਉਣੇ ਪੈਂਦੇ ਆ ਮਹਾਰਾਜ ਵਾਸਤੇ, ਸਤੌਜ ਵਾਲੇ ਵਾਸਤੇ, ਬੁਲਟ ਪ੍ਰੂਫਾਂ 'ਚ ਫੰਡ ਭੇਜ ਦਾਂਗੇ ਜੀ, ਤੁਹਾਡੇ ਵਾਸਤੇ ਅਸੀਂ ਬੱਸਾਂ ਭੇਜ ਦਾਂਗੇ ਜੀ, ਗੱਡੀਆਂ ਭੇਜ ਦਾਂਗੇ, ਫਿਰ ਕਿਉਂ ਨਹੀਂ ਸਰਕਾਰ ਸੁਣੂਗੀ? ਇੱਕ ਪਾਸੇ ਕੌਣ ਨੇ? ਲੋਕ। ਤੇ ਲੋਕਾਂ ਤੋਂ ਕੀ ਲੈਣਾ? ਲੋਕਾਂ ਤੋਂ ਇਕੱਲੀ ਵੋਟ ਲੈਣੀ ਹੈ। ਲੋਕ ਚੁਟਕਲੇ ਸੁਣ ਕੇ ਮਗਰ ਲੱਗ ਜਾਂਦੇ ਆ। ਤੇ ਆਹ ਵਧੀਆ ਕੰਮ ਹਥਿਆਰ ਹੈ, ਚਾਰ ਚੁਟਕਲੇ ਸੁਣਾਓ, ਤਾੜੀਆਂ ਮਰਵਾਓ ਤੇ ਵੋਟਾਂ ਲੈ ਜਾਓ। ਲੋਕਾਂ ਤੋਂ ਕੀ ਲੈਣਾ? ਜਿੱਧਰੋਂ ਪੈਸਾ ਆਉਂਦਾ, ਜਿਹੜੇ ਏਜੰਟ ਪੈਸਾ ਦਿੰਦੇ ਆ ਸਰਕਾਰ ਨੂੰ, ਜਿਹੜੇ ਵੱਡੇ ਵੱਡੇ ਫੰਡ ਦਿੰਦੇ ਆ, ਸਰਕਾਰ ਤਾਂ ਉਹਨਾਂ ਕਨੀ ਖੜੂ। ਇਸ ਕਰਕੇ ਹੁਣ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇੱਥੇ ਸਾਡੇ ਕੋਲ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਰਹੇ ਆ, ਜਿਹੜੇ ਲੋਕਾਂ ਦੇ ਪੈਸੇ ਕਢਾਏ ਆ, ਤਾਂ ਜਿਹੜੇ ਪੈਸੇ ਲੋਕਾਂ ਦੇ ਪੈਸੇ ਕਢਾ ਰਹੇ ਹਾਂਗੇ, ਹੁਣ ਖੜ ਜਿਓ। ਜੇ ਅੱਗੇ ਤੋਂ ਤੁਸੀਂ ਬੰਦਾ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਆਉਣਾ, ਹੌਸਲੇ 'ਚ ਲੈ ਕੇ ਆਉਣਾ, ਤਾਂ ਹੁਣ ਪਿੱਠ ਤੇ ਖੜ ਜਿਓ। ਹੁਣ ਹੁਣ ਟਾਈਮ ਆ ਗਿਆ।
ਹੁਣ ਸਮਾਂ ਨਾਲ ਖੜਨ ਦਾ, ਜੇ ਨਾ ਖੜੇ ਅਗਲੇ ਦਾ ਹੌਸਲਾ ਟੁੱਟ ਜਾਂਦਾ, ਹੋਰ ਕੋਈ ਗੱਲ ਨਹੀਂ ਹੁੰਦੀ। ਇਸ ਕਰਕੇ ਆਓ ਇਕੱਠੇ ਹੋ ਕੇ ਆਪਾਂ ਅਸੀਂ ਵੀ ਚੱਲਦੇ ਹਾਂ, ਚਾਲੇ ਪਾਉਣੇ ਤੇ ਲੁਧਿਆਣੇ ਮਿਲਦੇ ਹਾਂ। ਤੇ ਇੰਨੀਆਂ ਕੁ ਬੇਨਤੀਆਂ ਸੀ, ਸ਼ੇਅਰ ਜ਼ਰੂਰ ਕਰ ਦਿਓ, ਸਰਕਾਰਾਂ ਤੱਕ ਵੀ ਪਹੁੰਚਦੀ ਕਰ ਦਿਓ ਗੱਲ ਕੀ ਸਰਕਾਰ ਕੀ ਕਰ ਰਹੀ ਹੈ, ਲੋਕਾਂ ਤੱਕ ਵੀ ਪਹੁੰਚਦੀ ਕਰ ਦਿਓ ਕਿ ਸਰਕਾਰ ਦੀਆਂ ਕਰਤੂਤਾਂ ਨੇ ਜਿਹੜੀਆਂ, ਦੇਖ ਲਓ ਕੀ ਕੁਛ ਕਰਨ ਤੇ ਆ ਗਏ ਨੇ। ਜਿਹੜੇ ਜਿਹੜੇ ਬੰਦੇ ਤਾਂ ਲੱਖਾਂ ਰੁਪਏ ਲੈਣੇ ਨੇ, ਉਹ ਤਾਂ ਐਫ ਆਈ ਆਰ ਦਰਜ ਕਰਾ ਰਿਹਾ, ਇਹ ਕਾਨੂੰਨ ਹੈ ਸਾਡੇ, ਉਹਦੇ ਕਹਿਣ ਤੇ ਤਾਂ ਪਰਚਾ ਦਰਜ ਕੀਤਾ ਜਾ ਰਿਹਾ ਜਿਹੜਾ ਬੰਦਾ ਪੈਸੇ ਕਢਾ ਰਿਹਾ ਹੈ, ਤੇ ਜਿਹੜਾ ਬੰਦਾ ਪੈਸੇ ਲੁੱਟ ਰਿਹਾ ਉਹ ਘਰਾਂ 'ਚ ਨੇ ਆਰਾਮ ਨਾਲ ਬੈਠੇ ਹੈ।